ਬੁਲਟ ਤੇ ਜਾ ਰਹੇ ਦਾਦੇ ਪੋਤੇ ਨੂੰ ਘਸੀਟਦੀ ਲੈ ਗਈ ਕਾਰ। ਚਾਰ ਸਾਲਾ ਪੋਤੇ ਨੂੰ ਲੱਗੀ ਮਾਮੂਲੀ ਸੱਟਾਂ, ਦਾਦਾ ਗੰਭੀਰ ਜ਼ਖਮੀ। ਗੁਰਦਾਸਪੁਰ ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਪਿੰਡ ਨਿਕੋਸਰਾ ਮੋੜ ਉੱਪਰ ਇੱਕ ਤੇਜ਼ ਰਫ਼ਤਾਰ ਕਾਰ ਚਾਲਕ ਵੱਲੋਂ ਬੁਲਟ ਤੇ ਸਵਾਰ ਦਾਦੇ ਪੋਤੇ ਨੂੰ ਟੱਕਰ ਮਾਰ ਕੇ ਗੰਭੀਰ ਜ਼ਖਮੀ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜ਼ਖਮੀ ਦਾਦੇ ਹੇਠਾਂ ਲਕੀਰ ਪੋਤੇ ਦੇ ਰਿਸ਼ਤੇਦਾਰ ਸ਼ਮਸ਼ੇਰ ਸਿੰਘ ਨੇ ਦੱਸਿਆ ਕਿ ਲਖਬੀਰ ਸਿੰਘ ਪੁੱਤਰ ਪਰਮਜੀਤ ਸਿੰਘ, ਜੋ ਕਿ ਆਪਣੇ ਕਰੀਬ ਚਾਰ ਸਾਲਾ ਪੋਤੇ ਜਗਨੂਰ ਸਿੰਘ ਨੂੰ ਡਿਵਾਈਨ ਪਬਲਿਕ ਸਕੂਲ ਮਾਲੇਵਾਲ ਤੋਂ ਛੁੱਟੀ ਹੋਣ ਤੋਂ ਬਾਅਦ ਆਪਣੇ ਬੁਲਟ ਤੇ ਲੈ ਕੇ ਆ ਰਿਹਾ ਸੀ ਤੇ ਜਦੋਂ ਉਹ ਪਿੰਡ ਨਿਕੋਸਰਾ ਮੋੜ ਤੋਂ ਮੁੜਨ ਲੱਗੇ ਤਾਂ ਪਿੱਛੋਂ ਫਤਿਹਗੜ੍ਹ ਚੂੜੀਆਂ ਸਾਈਡ ਤੋਂ ਆ ਰਹੀ ਤੇਜ਼ ਰਫ਼ਤਾਰ ਕਾਰ ਨੇ ਜ਼ਬਰਦਸਤ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਬਰਦਸਤ ਸੀ ਕਿ ਕਾਰ ਮੋਟਰਸਾਈਕਲ ਸਵਾਰਾਂ ਨੂੰ ਘਸੀਟਦੀ ਹੋਈ ਕਰੀਬ ਪੰਜਾਹ ਮੀਟਰ ਦੂਰੀ ਤੇ ਲੈ ਗਈ। ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਣ ਤੇ ਤੁਰੰਤ ਜ਼ਖਮੀ ਦਾਦੇ ਪੋਤੇ ਨੂੰ ਫਤਿਹਗੜ੍ਹ ਚੂੜੀਆਂ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ ਹੈ, ਜਿੱਥੇ ਕਿ ਦਾਦੇ ਨੂੰ ਗੰਭੀਰ ਸੱਟਾਂ ਲੱਗੀਆਂ ਹਨ ਅਤੇ ਬੱਚੇ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ। ਉਧਰ ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਜਾਂਚ ਅਧਿਕਾਰੀ ਨੇ ਦੱਸਿਆ ਕਿ ਹਾਦਸੇ ਦਾ ਕਾਰਨ ਪਤਾ ਨਹੀਂ ਚੱਲਿਆ, ਪਰ ਸਾਨੂੰ ਥਾਣੇ ਫੋਨ ਆਇਆ ਸੀ ਕਿ ਨਿਕੋਸਰਾ ਮੋੜ ਤੇ ਇੱਕ ਕਾਰ ਅਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਹੈ ਤੇ ਮੌਕੇ ਤੇ ਪਹੁੰਚਣ ਉਪਰੰਤ ਪਤਾ ਚੱਲਿਆ ਹੈ ਕਿ ਦਾਦੇ ਪੋਤੇ ਨੂੰ ਕਾਰ ਨੇ ਟੱਕਰ ਮਾਰ ਕੇ ਜ਼ਖਮੀ ਕੀਤਾ ਹੈ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ ਤੇ ਸਾਡੇ ਵੱਲੋਂ ਵਹੀਕਲਾਂ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਉਪਰੰਤ ਜੋ ਵੀ ਤੱਥ
ਹਰਵਿੰਦਰ ਸਿੰਘ ਦਾ ਨਾਮ ਜੀ।
ਆਪਣੀ ਸ਼ਾਪ ਜਿਹੜੀ ਕਠਿਆਲਾ ਮੋੜ ਤੇ
ਸਾਹਮਣੇ ਆਉਣਗੇ ਉਸ ਅਨੁਸਾਰ
ਹਾਂਜੀ ਹਾਂਜੀ।
ਜਿਹੜਾ ਇੱਥੇ ਇੱਕ ਹਾਦਸਾ ਵਾਪਰਿਆ, ਕੀ ਹੈ ਜੀ ਇਹ ਪੂਰਾ?
ਅਗਲੇਰੀ।
ਇਹ ਸਾਰਾ ਇੱਧਰੋਂ ਆਉਂਦੇ ਸੀ ਕਿਤੇ ਲੈ ਕੇ ਆਪਣੇ ਬੱਚੇ ਨੂੰ ਤੇ ਉਹ ਲੱਗੇ ਆਣ ਜਦੋਂ ਮੋੜ ਤੇ ਪਏ ਸੀ ਆਪਣਾ ਮੋਟਰਸਾਈਕਲ ਤੇ, ਇੱਧਰੋਂ ਕਿਤੇ ਗੱਡੀ ਤੇਜ਼ ਰਫ਼ਤਾਰ ਤੇ ਆਉਣ ਡਈ, ਉਹਨਾਂ ਨੂੰ ਗੱਡੀ ਵਾਲੇ ਨੂੰ ਨਹੀਂ ਪਤਾ ਲੱਗਾ, ਪਤਾ ਨਹੀਂ ਤੇ ਪ੍ਰਮਾਤਮਾ ਦੀ ਖੇਡ ਕੋਈ ਵਾਪਰ ਗਈ ਹੈ ਤੇ ਉਹਦਾ ਕਰਕੇ ਇਹ ਹਾਦਸਾ ਵਾਪਰ ਗਿਆ।
ਹਾਂ। ਉਹ ਜਿਹੜਾ ਬੁਲਟ ਤੇ ਸਵਾਰ ਸੀ, ਕਿੰਨੇ ਕੁ ਸਾਲ ਦਾ ਬੇਟਾ ਸੀ ਇਹਦਾ?
ਉਹ ਛੇ ਸੱਤ ਸਾਲ ਦਾ ਹੀ ਬੇਟਾ।
ਤੇ ਕੀ ਮੌਕੇ ਤੇ ਕੀ ਵੈਸੇ ਇਸ ਵੇਲੇ ਸੱਟਾਂ ਸੁੱਟਾਂ ਕਿੰਨੀਆਂ?
ਸੱਟਾਂ ਉਦੋਂ ਦੇ ਬੱਚਾ ਵੀ ਬੇਹੋਸ਼ ਹੋਇਆ ਸੀ ਤੇ ਫੌਜੀ ਸਾਹਿਬ ਵੀ ਬੇਹੋ- ਸਹਿਮ ਗਏ। ਹੁਣ ਇੰਨਾ ਨਹੀਂ ਪਤਾ, ਮੁੜ ਕੇ ਸ਼ਹਿਰ ਲੈ ਗਏ, ਪਤਾ ਨਹੀਂ ਉਹਨਾਂ ਤੇ ਕੀ ਭਾਣਾ ਵਰਤਿਆ ਤੇ ਹੁਣ ਪਤਾ ਲੱਗੂ ਜਦੋਂ ਆਉਣਗੇ ਵੀ ਸੱਟ ਕਿੰਨੀ ਕੁ ਲੱਗੀ ਜਾਂ ਨਹੀਂ।
ਤੇ ਫਿਲਹਾਲ ਜਿਹੜੇ ਆਪਾਂ ਜੋ ਗੱਡੀ ਵਾਲੇ, ਉਹਨਾਂ ਨੂੰ ਸੱਟਾਂ ਸੁੱਟਾਂ ਲੱਗੀਆਂ ਹੋਣਗੀਆਂ?
ਉਹਨਾਂ ਨੂੰ ਵੀ ਸੱਟਾਂ ਮੇਰੇ ਖਿਆਲ 'ਚ ਲੱਗੀਆਂ ਮਾਮੂਲੀ, ਕਿਉਂ ਮੈਂ ਇਸ ਵਾਰ ਤੇ ਇੱਥੇ ਨਹੀਂ, ਮੇਰੇ ਪਿਤਾ ਜੀ ਸੀ ਇੱਥੇ, ਮੈਂ ਮੌਕੇ ਤੇ ਮੌਜੂਦ ਨਹੀਂ ਸੀ ਹੈਗਾ।
ਹਾਂ ਹਾਂਜੀ। ਵੈਸੇ ਲੱਗਦੀ ਕੀ ਲੱਗਦਾ ਤੁਹਾਨੂੰ?
ਇਹ ਤੇ ਹੁਣ ਪ੍ਰਮਾਤਮਾ ਨੇ ਵੀਰੇ, ਅਸੀਂ ਕਿਸੇ ਬਾਰੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਹਨਾ ਇਹ ਤੇ ਪਤਾ ਨਹੀਂ ਜਾਂ ਉਹ ਗਲਤੀ ਕਿ ਜਾਂ ਇਹ ਗਲਤੀ, ਤੇ ਉਹਨਾਂ ਨੂੰ ਪਤਾ ਦੋਨਾਂ ਨੂੰ ਹਨਾ।
ਹਾਂਜੀ। ਮੌਕੇ ਤੇ ਮੇਰੇ ਖਿਆਲ ਪੁਲਿਸ ਪੁੱਜੀ ਇੱਥੇ?
ਤੇ ਥੋੜੇ ਚਿਰ ਬਾਅਦ ਆ ਗਈ ਪੁਲਿਸ।
ਹਾਂ।
ਹਾਂਜੀ।
ਮੌਕਾ ਵੇਖ ਗਏ ਮੇਰੇ ਖਿਆਲ।
ਹਾਂ, ਮੌਕਾ ਵੇਖ ਗਏ।
ਹਾਂਜੀ ਸਰ, ਪਿੰਡ ਨਿਕੋਸਰਾ ਪਹੁੰਚਿਆ, ਜਿਹੜਾ ਹਾਦਸਾ ਵਾ- ਵਾਪਰਿਆ ਬੁਲਟ ਔਰ ਕਾਰ ਦੇ ਵਿਚਕਾਰ, ਕੀ ਇਹ ਪੂਰਾ ਜੀ ਇਹ?
ਅਜੇ ਵੇਖੋ ਜੀ, ਪਤਾ ਤਾਂ ਨਹੀਂ ਲੱਗਾ ਕੀ ਕਾਰਨ ਹੋਇਆ ਜ਼ਿਆਦਾ। ਫੋਨ ਆਇਆ ਸੀ ਥਾਣੇ ਕਿ ਇੱਥੇ ਐਕਸੀਡੈਂਟ ਹੋਇਆ ਨਿਕੋਸਰਾ ਮੋੜ ਤੇ।
ਜੀ ਜੀ।
ਇੱਥੇ ਪਹੁੰਚੇ ਆ, ਨਿਕੋਸਰਾ ਦਾ ਸੀਗਾ ਇੱਕ ਫੌਜ ਚੋਂ ਆਇਆ ਬੰਦਾ ਤੇ ਥੋੜੀ ਬਹੁਤੀ ਸੱਟ ਲੱਗੀ ਆ, ਉਹ ਬਾਕੀ ਉਹਨੂੰ ਦਾਖਲ ਕਰਾਤਾ ਵਾ।
ਜੀ ਜੀ।
ਤੇ ਗੱਡੀ ਵਾਲਾ ਜਿਹੜਾ ਇਹ ਅਜੇ ਪਤਾ ਕਨਫਰਮ ਨਹੀਂ ਹੋਇਆ ਕਿੱਥੋਂ ਦਾ।
ਤੇ ਸਰ, ਜਿਹੜਾ ਮੋਟਰਸਾਈਕਲ ਸਵਾਰ ਉਹ ਕਿੰਨੇ ਜਾਣੇ ਸਵਾਰ ਸੀ?
ਮੋਟਰਸਾਈਕਲ ਪਿਓ ਪੁੱਤ ਸੀਗੇ।
ਜੀ ਜੀ।
ਬੇਟਾ ਸੀ ਉਹਦਾ ਛੋਟਾ ਪੰਜ ਕੁ ਸਾਲ ਦਾ।
ਹਾਂਜੀ।
ਉਹਨੂੰ ਸਕੂਲੋਂ ਲੈ ਕੇ ਆਏ ਆ।
ਅੱਛਾ, ਤੇ ਸਰ ਜਿਹੜੇ ਗੱਡੀ ਸਵਾਰ ਇਹ ਪਤਾ ਲੱਗਾ ਕਿੱਥੋਂ ਦੇ ਨੇ?
ਨਹੀਂ, ਇਹ ਨਹੀਂ ਪਤਾ ਲੱਗਾ।
ਉਹ ਗੱਡੀ ਸਵਾਰਾਂ ਨੂੰ ਸੱਟਾਂ ਸੁੱਟਾਂ ਵੀ ਲੱਗੀਆਂ ਨੇ?
ਕਹਿੰਦੇ ਆ ਲੱਗੀਆਂ ਥੋੜੀਆਂ ਬਹੁਤੀਆਂ, ਸਾਡੇ ਆਉਣ ਤੋਂ ਚਲੇ ਗਏ ਸੀ ਪਹਿਲਾਂ ਇੱਥੋਂ।
ਜੀ ਜੀ। ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਹੁਣ ਤੱਕ?
ਵੇਖਦੇ ਆ ਹੁਣ ਜੋ ਵੀ ਬਣਦੀ ਕਾਰਵਾਈ ਕਰਾਂਗੇ, ਇਨਕੁਆਇਰੀ ਕਰਦੇ ਆ।